ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਦੇਖੋ, ਆਪਾਂ ਸਾਰੀਆਂ ਧੀਆਂ ਨੂੰਹਾਂ ਨੂੰ ਨਹੀਂ ਕਹਿੰਦੇ, ਕੁਝ ਕੁ ਇਹੋ ਜਿਹੀਆਂ ਹੁੰਦੀਆਂ ਨੇ, ਮਤਲਬ ਜਦੋਂ ਸੱਸ ਦਾ ਪਤਾ ਲੱਗੇ ਨਾ ਬਿਮਾਰ ਆ, ਤੜਕੇ ਨੂੰ ਬੱਸ ਅੱਡੇ 'ਚ ਝੋਲਾ ਚੱਕ ਕੇ ਖੜ੍ਹ ਜਾਂਦੀਆਂ ਨੇ। ਇੱਕ ਸਾਡਾ ਜ਼ਮਾਨਾ ਸੀ, ਜੇ ਕਿਤੇ ਅਸੀਂ ਜਾਣਾ ਵੀ ਹੁੰਦਾ ਸੀ ਨਾ, 10 ਦਿਨ ਤਾਂ ਪਹਿਲਾਂ ਘਿਸਰ ਘਿਸਰ ਹੁੰਦੀ ਨੂੰ ਨਿਕਲ ਜਾਂਦੀ ਸੀ, ਹਜੇ ਨਹੀਂ ਜਾਣਾ, ਹਜੇ ਨਹੀਂ ਜਾਣਾ। ਸਾਰੇ ਅੱਧੇ ਤਾਂ ਪਿੰਡ 'ਚ ਪਤਾ ਲੱਗ ਜਾਂਦਾ ਸੀ ਵੀ ਫਲਾਨਿਆਂ ਦੀ ਨੂੰਹ ਨੇ ਜਾਣਾ ਹੋਊਗਾ, ਜਿਹੜਾ ਉਹਨਾਂ ਦੇ ਘਰੇ ਘਸਮਾਨ ਪੈਂਦਾ, ਕਿਉਂ ਘਸਮਾਨ ਹੀ ਇੰਨਾ ਪੈਂਦਾ ਸੀ ਉਦੋਂ ਜਾਣ ਵੇਲੇ। ਤੇ ਬਾਕੀ ਸੱਚੀ ਗੱਲ ਆ, ਦੇਖ ਬਈ, ਆਪਾਂ ਝੂਠ ਨਹੀਂ ਬੋਲਦੇ, ਆਪਾਂ ਜਿਹੜੀ ਗੱਲ ਮੂੰਹ ਤੇ ਆਉਂਦੀ ਆਪਾਂ ਉਹੀ ਕਹਿੰਦੇ ਆ, ਜਿਹੜੀ ਸੁਣੀ ਹੁੰਦੀ ਹੈ, ਦੇਖੀ ਹੁੰਦੀ ਜਾਂ ਹੋਈ ਹੁੰਦੀ ਹੈ ਕਿ ਨਹੀਂ। ਮਨੋਂ ਲਾ ਕੇ ਕਿਤੇ ਕਿੰਨੀਆਂ ਗੱਲਾਂ ਬਣਾਊ ਬੰਦਾ, ਹੈ ਕਿ ਨਹੀਂ। ਤੇ ਜੇ ਕਿਤੇ ਜਾਣਾ, ਤਿਆਰ ਤੂਰ ਵੀ ਹੋ ਗਈ ਅਗਲੀ, ਬੈਗ 'ਚ ਕੱਪੜੇ ਪਾ ਲਏ, ਤਾਂ ਸੱਸ ਨੇ ਕਹਿ ਦੇਣਾ, ਅੱਜ ਤਾਂ ਤੇਰੀ ਚਾਚੀ ਬਿਮਾਰ ਆ, ਮੈਂ ਉਹਨਾਂ ਦੇ ਘਰੇ ਰਹਿਣਾ ਅੱਜ ਸਾਰੀ ਦਿਹਾੜੀ, ਹਜੇ ਨਹੀਂ ਤੂੰ ਜਾ ਸਕਦੀ ਜਿੰਨਾ ਚਿਰ ਤੇਰੀ ਚਾਚੀ ਠੀਕ ਨਹੀਂ ਹੁੰਦੀ। ਸੁਣ ਲਿਆ ਨਾ ਹੁਣ ਗੱਲ। ਅੱਜ ਕੱਲ੍ਹ ਚਾਚੀ ਤਾਂ ਕਿਧਰੇ ਹੀ ਗਈ, ਸਕੀ ਸੱਸ ਨੂੰ ਛੱਡ ਕੇ ਜਦ ਪਤਾ ਲੱਗਦਾ ਵੀ ਤਿਆਰ ਹੋ ਕੇ ਬੈਗ 'ਚ ਕੱਪੜੇ ਪਾ ਕੇ ਫੁਰਲ ਹੋ ਗਈ। ਅਗਲੀ ਪਈ ਹੋਈ ਹਾਕਾਂ ਮਾਰੀ ਜਾਂਦੀ ਆ, ਕੁੜੇ ਪਾਣੀ ਦਾ ਘੁੱਟ ਤਾਂ ਦੇ ਜਾ। ਉਹ ਤਾਂ ਬਾਅਦ 'ਚ ਹੀ ਪਤਾ ਲੱਗਦਾ ਕੰਮ ਵਾਲੀ ਤੋਂ ਵੀ ਭਾਬੀ ਜੀ ਤਾਂ ਚਲੇ ਗਏ। ਬੜਾ ਅਫਸੋਸ ਦੀਆਂ ਗੱਲਾਂ ਨੇ, ਵੈਸੇ ਇਹ ਹਾਸਾ ਵਾਲੀਆਂ ਗੱਲਾਂ ਨਹੀਂ ਹੈਗੀਆਂ। ਜਾਣੀ ਦੇਖੋ ਜ਼ਮਾਨਾ ਕਿੱਧਰ ਨੂੰ ਤੁਰ ਗਿਆ। ਅੱਗੇ ਡਰਦੀਆਂ ਸੀ ਨੂੰਹਾਂ ਸੱਸਾਂ ਕੋਲੋਂ। ਕਿਉਂ ਡਰਦੀਆਂ ਸੀ? ਕਈ ਕਈ ਹੁੰਦੀਆਂ ਸੀ, ਉਹਨਾਂ ਨੂੰ ਇਹ ਹੁੰਦਾ ਸੀ ਦੂਜੀ ਨੂੰ ਸੱਸ ਚੰਗੀ ਕਹੂਗੀ, ਦੂਜੀ ਨੂੰ ਸੱਸ ਚੰਗੀ ਕਹੂਗੀ, ਫਿਰ ਮੈਨੂੰ ਭੰਡੂਗੀ। ਉਹ ਚੰਗੀ ਬਣਨ ਦੇ ਚੱਕਰ 'ਚ ਇੱਕ ਦੂਜੇ ਦੇ 'ਚ, ਮਤਲਬ ਸਮਝ ਲਓ ਵੀ ਸਾਰੀ ਦਿਹਾੜੀ ਇਹੀ ਕੁਛ ਚੱਲੀ ਜਾਂਦਾ ਸੀ ਇੱਕ ਦੂਜੇ ਦੇ। ਫਿਰ ਇੱਕ ਗੱਲ ਹੋਰ ਵੀ ਹੁੰਦੀ ਸੀ, ਜਿਹੜਾ ਟੂੰ ਤਗਾਦਾ ਹੁੰਦਾ ਸੀ, ਸਾਰਾ ਸੱਸ ਕੋਲ ਹੀ ਹੁੰਦਾ ਸੀ। ਤੇ ਜਿਹੜਾ ਪੈਸਾ ਟੁੱਕਰ ਆ, ਤੇ ਉਹ ਵੀ ਸੱਸ ਕੋਲ ਹੀ ਮੰਗ ਕੇ ਲੈਣਾ ਹੁੰਦਾ ਸੀਗਾ। ਕਈ ਗੱਲਾਂ ਹੁੰਦੀਆਂ ਸੀ ਕਿ ਘਰੇਲੂ ਜ਼ਿਮੀਂਦਾਰ ਖੇਤੀ ਬੱਤੀ ਕਰਦੇ ਸੀ, ਕਿਹੜਾ ਗਾਂਹ ਨੌਕਰੀਆਂ ਹੁੰਦੀਆਂ ਸੀ ਵੀ ਜੇਬ 'ਚ ਪੈਸੇ ਨੇ ਮੁੰਡਿਆਂ ਦੇ। ਤੇ ਹੁਣ ਇਹਨਾਂ ਗੱਲਾਂ ਦਾ ਸਾਰੀਆਂ ਦਾ ਹੀ ਫਰਕ ਆ। ਕਿਉਂ ਇੱਕ ਤਾਂ ਹੁਣ ਇੱਕੋ ਹੀ ਨੂੰਹ ਹੁੰਦੀ ਅਗਲੇ ਦੇ, ਤੇ ਉਹਨੂੰ ਵੀ ਪਤਾ ਹੁੰਦਾ ਵੀ ਸਾਰਾ ਕੁਛ ਮੇਰਾ ਹੀ ਆ, ਤੇ ਜਿਹੜਾ ਮੁੰਡਾ ਹੁੰਦਾ ਉਹਨੂੰ ਵੀ ਪਤਾ ਹੁੰਦਾ ਵੀ ਮਾਂ ਬਾਪ ਨੂੰ ਕਿੱਧਰ ਨੂੰ ਭੱਜਣਾ, ਸਭ ਕੁਛ ਸਾਡਾ ਹੀ ਆ। ਕਿ ਅਸੀਂ ਜਿਹੜੇ ਲੋਕ ਆ, ਅਸੀਂ ਆਪਦੀ ਕੁੜੀ ਨੂੰ ਕੇਰਾਂ ਦੇ ਕੇ ਜਦੀ ਕਹਿ ਦਿੰਦੇ ਵੀ ਭਾਈ ਤੇਰਾ ਸਾਰਾ ਕੁਛ ਵਿਆਹ ਮੰਗਣਾ ਕਰ, ਤੈਨੂੰ ਸਾਰਾ ਕੁਛ ਦੇ ਤਾ, ਹੁਣ ਤੂੰ ਇਸ ਘਰ ਦੇ ਵਿੱਚ ਕੋਈ ਹੱਕ ਨਹੀਂ ਰਿਹਾ ਤੇਰਾ। ਉਹ ਤਾਂ ਅਸੀਂ ਜਦੀ ਕੰਮ ਜਿਹਾ ਮੁਕਾ ਦਿੰਦੇ ਨਾ ਕਹਿ ਕੇ, ਪਰ ਸੰਧਾਰਾ ਭਾਈ ਸੇਰ ਸਰੂ 6 ਮਹੀਨੇ ਦੇ ਦਾਂਗੇ, ਨਹੀਂ ਨਾ ਸਹੀ। ਬਹੁਤ ਘਰਾਂ ਵਿੱਚ ਮੈਂ ਸੁਣੀ ਹੈ ਗੱਲ, ਦੇ ਦਿੰਦੇ ਨੇ ਪਰ ਗੱਲ ਕੇਰਾਂ ਹੀ ਮੁਕਾ ਦਿੰਦੇ ਨੇ ਕਹਿ ਕੇ।
ਜਾਣੀ ਉਹਨਾਂ ਦੀ ਤਾਂ ਬਾਹਲੀ ਬੁਰੀ ਹਾਲਤ ਆ ਵਿਚਾਰੇ। ਦੇਖੋ, ਅੱਜ ਕੱਲ੍ਹ ਆਪਾਂ ਸੁਣਦੇ ਹਾਂ, ਦੇਖਦੇ ਹਾਂ, ਮਾਂ ਬਾਪ ਸਾਰੀ ਜ਼ਿੰਦਗੀ ਕੰਮ ਕਰਦੇ ਨੇ, ਘਰ ਬਣਾਉਂਦੇ ਨੇ, ਪਾਈ ਪਾਈ ਜੋੜ ਕੇ, ਉਹਨਾਂ ਨੂੰ ਉਸ ਘਰ ਦੇ ਵਿੱਚ ਰਹਿਣ ਦਾ ਹੁਕਮ ਨਹੀਂ ਹੁੰਦਾ। ਬਿਰਧ ਆਸ਼ਰਮ 'ਚ, ਚਲੋ ਹੇ ਆਪਣਾ ਵੀ ਕੀ ਪਤਾ ਕਿਹੜੇ ਆਸ਼ਰਮ 'ਚ ਜਾਣਾ, ਕੋਈ ਪਤਾ ਨਹੀਂ ਹੈ ਕਿ ਨਹੀਂ। ਹਜੇ ਤਾਂ ਉਹ ਬੁੜੇ ਜਿਹੇ ਤਾਂ ਹੋਏ ਨਹੀਂ, ਜਦ ਨੂੰ ਉਹ ਬੁੜੇ ਹੋਣੇ ਜਦ ਨੂੰ ਪਤਾ ਲੱਗਣਾ ਬਈ ਕਿਹੜੇ ਆਸ਼ਰਮ 'ਚ ਮੰਜੀ ਡਹਿੰਦੀ ਹੈ ਕਿ ਨਹੀਂ, ਹੈ ਕਿ ਨਹੀਂ। ਇਹ ਤਾਂ ਮਾਲਕ ਹੀ ਜਾਣਦਾ ਸੱਚੇ ਪਾਤਸ਼ਾਹ, ਪਰ ਆਪਾਂ ਤਾਂ ਕਹਿੰਦੇ ਹਾਂ ਬੱਚਿਆਂ ਨੂੰ ਬੁੱਧੀ ਦੇਵੇ ਮਾਲਕ ਸਭ ਨੂੰ, ਕਿਸੇ ਨੂੰ ਵੀ ਆਸ਼ਰਮ 'ਚ ਜਾਣ ਦੀ ਜ਼ਰੂਰਤ ਨਾ ਪਵੇ। ਬੱਚਿਆਂ ਨੂੰ ਪਰਮਾਤਮਾ ਇੰਨੀ ਕੁ ਬੁੱਧੀ ਦੇਵੇ, ਉਹ ਆਪਦੇ ਮਾਂ ਬਾਪ ਦੀ ਇੱਜ਼ਤ ਕਰਨ ਸਿੱਖਣ, ਹੈ ਕਿ ਨਹੀਂ। ਉਹਨਾਂ ਨੂੰ ਅਹਿਸਾਸ ਹੋਵੇ ਵੀ ਜੇ ਅੱਜ ਅਸੀਂ ਆਪਦੇ ਮਾਂ ਬਾਪ ਨੂੰ ਬਿਰਧ ਆਸ਼ਰਮ 'ਚ ਛੱਡਾਂਗੇ, ਕੱਲ੍ਹ ਨੂੰ ਸਾਡੇ ਵੀ ਛੱਡਣਗੇ। ਪਰ ਅੱਜ ਕੱਲ੍ਹ ਦੇ ਬੱਚੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਕਹਿੰਦੇ ਨੇ ਕੋਈ ਗੱਲ ਨਹੀਂ, ਸਾਨੂੰ ਸਾਡੇ ਛੱਡ ਦੇਣਗੇ, ਛੱਡ ਦੇਣ, ਫਿਰ ਕਿੱਡੀ ਕੁ ਵੱਡੀ ਗੱਲ ਆ। ਮੂਹਰੇ ਆਹ ਜਵਾਬ ਦਿੰਦੇ ਨੇ। ਤੁਸੀਂ ਵੀ ਸੁਣਦੇ ਹੋਵੋਗੇ, ਮੈਂ ਕੋਈ ਮਨੋਂ ਲਾ ਕੇ ਤਾਂ ਗੱਲ ਕਹਿੰਦੀ ਨਹੀਂ, ਪਰ ਉਹਨਾਂ ਨੂੰ ਬਿਰਧ ਆਸ਼ਰਮ ਦੇ ਮਤਲਬ ਦਾ ਹੀ ਨਹੀਂ ਪਤਾ ਵੀ ਉਹ ਚੀਜ਼ ਕੀ ਆ। ਵੀ ਭਾਈ ਉੱਥੇ ਵੀ ਜੈ ਜੈਕਾਰ ਉਹਦੀ ਆ ਜਿਹਦੇ ਕੋਲੇ ਪੈਸਾ, ਜਿਹਦੇ ਕੋਲੇ ਪੈਸਾ ਹੈ ਨਹੀਂ ਉਹਦੀ ਹੈ ਨਹੀਂ। ਜਾਂ ਤਾਂ ਫਿਰ ਇਹ ਕਰੇ, ਜਿੰਨੀ ਵੀ ਪੂੰਜੀ ਆ ਸਾਰੀ ਲਪੇਟ ਕੇ ਬਿਰਧ ਆਸ਼ਰਮ 'ਚ ਜਾ ਕੇ ਬਹਿ ਜਾਵੇ, ਫੇਰ ਹੁੰਦੀ ਆ ਪੁੱਛ ਉੱਥੇ। ਫਿਰ ਤਾਂ ਇਹ ਵੀ ਭੱਜੇ ਫਿਰਦੇ ਨੇ ਮਗਰੇ, ਗੱਡੀਆਂ ਖੜਕਾ ਦਿੰਦੇ ਨੇ, ਨਹੁੰ ਨਾ ਲਵਾਓ। ਦੇਖ, ਮਾਲਕ ਧੀਆਂ ਪੁੱਤਾਂ ਦਾ, ਮੈਂ ਨਹੀਂ ਕਹਿੰਦੀ, ਆਪਾਂ ਕੋਈ ਇਹਨਾਂ ਦੇ ਦੁਸ਼ਮਣ ਨਹੀਂ ਹੈਗੇ, ਆਪਾਂ ਢਿੱਡੋਂ ਜੰਮੇ ਨੇ। ਪਰ ਜਿੰਨਾ ਚਿਰ ਸਵਾਸ ਆ ਇਹਨਾਂ ਦੇ ਨਾਂ ਕੋਈ ਚੀਜ਼ ਨਾ ਲਵਾਇਓ, ਭੁੱਲ ਕੇ ਵੀ ਨਾ ਲਵਾਇਓ, ਚਾਹੇ ਚੰਗੇ ਵੀ ਨੇ ਤਾਂ ਵੀ ਨਾ ਲਵਾਇਓ। ਚਾਹੇ ਮੈਨੂੰ ਗਾਲਾਂ ਕੱਢਣ ਵੀ ਬੇਬੇ ਕੀ ਕਹਿੰਦੀ ਆ, ਬੇਬੇ ਕੀ ਕਹਿੰਦੀ, ਕੱਢ ਲੈਣ ਜਿਹੜੀਆਂ ਕੱਢਣੀਆਂ ਨੇ, ਕੋਈ ਨਾ, ਮੈਨੂੰ ਪਤਾ ਵੀ ਗਾਲਾਂ ਤਾਂ ਕੱਢਣਗੇ।